ਦੁਨੀਆ ਦਾ ਇੱਕ ਐਸਾ ਜ਼ਹਿਰੀਲਾ ਸੱਪ ਆ ਜਿਹੜਾ ਇੱਕ ਬਾਈਟ ਦੇ ਵਿੱਚ ਸੌ ਬੰਦੇ ਨੂੰ ਮਾਰਨ ਦੀ ਸ਼ਮਤਾ ਰੱਖਦਾ। ਕੋਬਰਾ ਸੱਪ ਲੜੇ ਤੇ ਕਿਹੜੇ ਸਿੰਪਟਮ ਆਉਂਦੇ ਨੇ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਅੱਗੇ ਸੁਣ ਸਕਦੇ ਹੋ। ਦੋਸਤੋ, ਇੱਕ ਸੱਪ ਐਸਾ ਵੀ ਆ ਜਿਹਦੇ ਲੜਨ ਤੋਂ ਬਾਅਦ ਲੋਕ ਉਹਨੂੰ ਬੰਦੇ ਨੂੰ ਮਰਿਆ ਸਮਝ ਕੇ ਜਿਉਂਦਾ ਹੀ ਫੂਕ ਦਿੰਦੇ ਨੇ। ਉਹ ਕਿਹੜਾ ਸੱਪ ਆ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਮਿਲਣ ਵਾਲੇ ਜ਼ਹਿਰੀਲੇ ਸੱਪਾਂ ਦੀ, ਕਿੰਨੀਆਂ ਕਿਸਮਾਂ ਦੇ ਇੰਡੀਆ 'ਚ ਮਿਲਦੇ ਨੇ ਤੇ ਕਿਹੜਾ ਵਰਲਡ ਦੇ ਵਿੱਚ ਸਭ ਤੋਂ ਜ਼ਹਿਰੀਲਾ ਸਨੇਕ ਆ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੰਜਾਬ ਦੇ ਲੋਕ ਖੇਤੀਬਾੜੀ ਦੇ ਕਿੱਤੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਦਾ ਰੋਜ਼ ਵਾਹ ਪੈਂਦਾ। ਜੇ ਤੁਸੀਂ ਇਹ ਵੀਡੀਓ ਨੂੰ ਪੂਰਾ ਦੇਖ ਲਓਗੇ, ਤੁਸੀਂ ਈਜ਼ੀਲੀ ਡਾਇਗਨੋਜ਼ ਕਰ ਸਕੋਗੇ ਕਿ ਤੁਹਾਨੂੰ ਕੋਈ ਜ਼ਹਿਰੀਲਾ ਸੱਪ ਲੜਿਆ ਜਾਂ ਤੁਹਾਨੂੰ ਕੋਈ ਨਾਰਮਲ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ। ਇਹ ਤੁਸੀਂ ਵੀਡੀਓ ਦੇ ਵਿੱਚ ਕਲੀਅਰ ਕੱਟ ਦੇਖ ਲਓਗੇ। ਤੇ ਜੇ ਜ਼ਹਿਰ ਜ਼ਹਿਰੀਲਾ ਸੱਪ ਲੜਿਆ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ, ਜੇ ਬਿਨਾਂ ਜ਼ਹਿਰ ਵਾਲਾ ਲੜਿਆ ਤਾਂ ਕੀ ਕਰਨਾ ਚਾਹੀਦਾ, ਇਹਦੇ ਬਾਰੇ ਸਾਰੀ ਗੱਲਬਾਤ ਹੋਊਗੀ ਅੱਜ ਵਾਲੀ ਵੀਡੀਓ 'ਚ। ਤੇ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ ਜਿਹੜੇ ਪੰਜਾਬ ਦੇ ਵਿੱਚ ਜ਼ਹਿਰੀਲੇ ਸੱਪ ਮਿਲਦੇ ਨੇ। ਪੰਜਾਬ ਦੇ ਵਿੱਚ ਕੋਬਰੇ ਕਈ ਤਰ੍ਹਾਂ ਦੇ ਨੇ। ਪੰਜਾਬ ਦੇ ਵਿੱਚ ਜਿਹੜਾ ਮਿਲਦਾ, ਉਹ ਮਿਲਦਾ ਸਪੈਕਟੀਕਲ ਕੋਬਰਾ, ਜਿਹੜਾ ਤੁਸੀਂ ਫੋਟੋ 'ਚ ਦੇਖ ਰਹੇ ਹੋ। ਇਹਦੇ ਮਗਰ ਐਨਕ ਜਿਹੀ ਬਣੀ ਹੁੰਦੀ ਹੈ, ਜਿਹਦੇ ਕਰਕੇ ਇਹਨੂੰ ਸਪੈਕਟੀਕਲ ਕੋਬਰਾ ਕਹਿੰਦੇ ਨੇ। ਇਹਦੇ ਵਿੱਚ ਨਿਊਰੋਟੌਕਸਿਨ ਜ਼ਹਿਰ ਹੁੰਦਾ। ਇਹਦੇ ਸਿੰਪਟਮ ਕੀ ਨੇ? ਇੱਕ ਤਾਂ ਬਰੀਥਿੰਗ, ਜਿਹੜੀ ਸਾਹ ਲੈਣਾ, ਉਹਦੇ 'ਚ ਦਿੱਕਤ ਆਉਂਦੀ ਆ। ਦੂਜੀਆਂ ਪਲਕਾਂ ਭਾਰੀਆਂ ਹੁੰਦੀਆਂ ਨੇ ਤੇ ਨੀਂਦ ਆਉਂਦੀ ਆ। ਇਹ ਇਹ ਸੱਪ ਦੇ ਲੱਛਣ ਨੇ। ਜਦੋਂ ਇਹ ਲੜੂਗਾ, ਉਹਦਾ ਨਿਸ਼ਾਨ ਕਿੱਦਾਂ ਦਾ ਬਣੂਗਾ, ਉਹਦੀਆਂ ਫੋਟੋਆਂ ਅੱਗੇ ਵੀ ਲਾ ਦਿੰਦਾ, ਹੁਣ ਵੀ ਲਾ ਦਿੰਦਾ। ਜਦੋਂ ਵੀ ਕੋਈ ਜ਼ਹਿਰੀਲਾ ਸੱਪ ਲੜੂਗਾ, ਉਹਦੇ ਇਸ ਤਰ੍ਹਾਂ ਦੋ ਦੰਦ ਹੋਣਗੇ, ਠੀਕ ਆ। ਬਾਈ ਚਾਂਸ ਆਪਾਂ ਕੀ ਕਰਦੇ ਆ, ਇੱਕਦਮ ਪੈਰ ਪਿੱਛੇ ਖਿੱਚ ਲੈਂਦੇ ਆ, ਤਾਂ ਉਹ ਐਂ ਦੋ ਝਰੀਟਾਂ ਵੀ ਬਣ ਜਾਂਦੀਆਂ ਨੇ। ਜੇਕਰ ਉਹ ਦੋ ਨੇ ਐਂ ਖਿੱਚੇ ਹੋਏ ਨੇ ਤਾਂ ਉਹ ਜ਼ਹਿਰੀਲਾ ਸੱਪ ਆ। ਜੇਕਰ ਉਹ ਜ਼ਹਿਰੀਲਾ ਸੱਪ ਨਹੀਂ ਹੈਗਾ ਤਾਂ ਉਹਦਾ ਜਿਹੜਾ ਮਾਰਕ ਆ, ਆ ਜਿਹੜਾ ਤੁਸੀਂ ਫੋਟੋ 'ਚ ਦੇਖ ਰਹੇ ਹੋ, ਉਹ ਬਣੂਗਾ। ਭਾਵ ਕੀ ਆ, ਉਹ ਇਸ ਤਰ੍ਹਾਂ ਹੋਊਗਾ ਜਿਵੇਂ ਕਿਸੇ ਨੇ ਦੰਦੀ ਵੱਢੀ ਹੁੰਦੀ ਆ। ਇਹ ਜ਼ਹਿਰ ਵਾਲੇ ਤੇ ਬਿਨਾਂ ਜ਼ਹਿਰ ਵਾਲੇ ਸੱਪ ਦੀ ਨਿਸ਼ਾਨੀ ਆ। ਇਹ ਤਾਂ ਆਪਾਂ ਗੱਲ ਕਰ ਲਈ ਕੋਬਰੇ ਦੀ। ਕੋਬਰਾ ਸਾਰਿਆਂ ਨੂੰ ਪਤਾ ਵੀ ਫਣੀਅਰ ਸੱਪ ਹੁੰਦਾ, ਫੋਟੋ 'ਚ ਵੀ ਦੇਖ ਲੈਣਾ ਤੁਸੀਂ। ਆਪਣੇ ਜਿਹੜਾ ਪੰਜਾਬ ਰੀਜਨ ਦੇ ਵਿੱਚ ਮਿਲਦਾ, ਉਹ ਮਿਲਦਾ ਸਪੈਕਟੀਕਲ ਕੋਬਰਾ। ਜਿਹੜਾ ਇੰਡੀਅਨ ਕੋਬਰਾ, ਉਹ ਜ਼ਿਆਦਾਤਰ ਰਾਜਸਥਾਨ ਰੀਜਨ 'ਚ ਮਿਲਦਾ, ਜਿਹੜਾ ਛੇ ਸੱਤ ਫੁੱਟ ਦਾ ਹੋ ਜਾਂਦਾ। ਇੱਕ ਜਿਹੜਾ ਸਭ ਤੋਂ ਵੱਡਾ ਪੋਇਜ਼ਨਿਕ ਸਨੇਕ ਆ, ਉਹ ਹੈਗਾ ਕਿੰਗ ਕੋਬਰਾ, ਜਿਹੜਾ ਕਿ ਬਰਸਾਤੀ ਜੰਗਲਾਂ 'ਚ ਜ਼ਿਆਦਾ ਮਿਲਦਾ, ਜਿਹੜਾ ਅਠਾਰਾਂ ਵੀਹ ਫੁੱਟ ਦਾ ਲੰਬਾ ਹੋ ਜਾਂਦਾ, ਪੰਦਰਾਂ ਤੋਂ ਅਠਾਰਾਂ ਫੁੱਟ ਲੰਬਾ ਹੋ ਜਾਂਦਾ ਉਹ। ਅਤੇ ਜਿਹੜਾ ਇਹ ਹੁੰਦਾ ਸਪੈਕਟੀਕਲ ਕੋਬਰਾ, ਇਹ ਹੁੰਦਾ ਸਾਰੇ ਚਾਰ ਤੋਂ ਪੰਜ ਫੁੱਟ ਦਾ। ਇਹ ਤੋਂ ਬਾਅਦ ਆ ਜਾਂਦੇ ਜਿਹੜਾ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਸੱਪ ਆ, ਉਹ ਹੈਗਾ ਕਾਮਨ ਕਰੇਤ। ਇਹਦੇ ਨਾਲ ਜੁੜੀਆਂ ਤੁਹਾਨੂੰ ਜਿਹੜੀਆਂ ਡਿਟੇਲਾਂ ਨੇ, ਉਹ ਬਹੁਤ ਜ਼ਿਆਦਾ ਨੋਟ ਕਰਨ ਵਾਲੀਆਂ ਨੇ। ਇਹ ਸੱਪ ਆ ਜਿਹੜਾ, ਇਹ ਵੀ ਨਿਊਰੋਟੌਕਸਿਨ ਜ਼ਹਿਰ ਹੁੰਦੀ ਆ, ਪਰ ਨਾ ਤਾਂ ਇਹਦਾ ਲੜੇ ਦਾ ਕੋਈ ਮਾਰਕ ਹੁੰਦਾ, ਬਹੁਤ ਰੇਅਰ ਚਾਂਸ ਨੇ ਵੀ ਬਹੁਤ ਥੋੜ੍ਹਾ ਮਾਰਕ ਹੁੰਦਾ ਇਹਦਾ। ਸੂਈ ਨਾਲੋਂ ਵੀ ਬਰੀਕ ਦੰਦ ਹੁੰਦੇ ਆ ਇਹਦੇ। ਇਹਦਾ ਕੋਈ ਮਾਰਕ ਵਿਜ਼ੀਬਲ ਨਹੀਂ ਹੁੰਦਾ ਮੋਸਟਲੀ ਕੇਸਾਂ ਦੇ ਵਿੱਚ। ਅਤੇ ਇਹ ਜ਼ਿਆਦਾਤਰ ਘਰਾਂ ਦੇ ਅੰਦਰ ਆਉਂਦਾ।
ਅੰਦਰ ਆ ਕੇ ਇਹ ਚੂਹਾ ਵਗੈਰੇ ਦੀ ਭਾਲ ਦੇ ਵਿੱਚ ਮਤਲਬ ਮੰਜਿਆਂ 'ਤੇ ਵੀ ਚੜ੍ਹ ਜਾਂਦਾ। ਭਾਵ ਕੀ ਹੈ, ਜਿਹੜੇ ਗਰਮ ਖੂਨ ਵਾਲੇ ਮਤਲਬ ਲੋਕ ਨੇ, ਉਹਨਾਂ ਵੱਲ ਨੂੰ ਇਹ ਅਟਰੈਕਟ ਹੁੰਦਾ, ਜਿਹਦੇ ਵਿੱਚ ਹਿਊਮਨ ਵੀ ਆਉਂਦਾ, ਇਹ ਕੋਲਡ ਬਲੱਡਡ ਹੁੰਦਾ। ਅਤੇ ਇਹਦੇ ਨਾਲ ਕੀ ਹੁੰਦਾ, ਇਹਦਾ ਜਿਹੜਾ ਜ਼ਹਿਰ ਆ ਉਹ ਤਿੰਨ ਤੋਂ ਚਾਰ ਘੰਟੇ ਬਾਅਦ ਅਸਰ ਕਰਨਾ ਸ਼ੁਰੂ ਕਰਦਾ। ਸਭ ਤੋਂ ਪਹਿਲਾਂ ਬੁੱਲ੍ਹਾਂ 'ਤੇ ਝਰਨਾਹਟ ਸ਼ੁਰੂ ਹੁੰਦੀ ਆ, ਉਦੋਂ ਬਾਅਦ ਸੰਘ ਸੁੱਕਣ ਲੱਗ ਜਾਂਦਾ, ਫਿਰ ਪੇਟ ਦਰਦ, ਉਲਟੀਆਂ ਅਤੇ ਹੌਲੀ ਹੌਲੀ ਬੰਦਾ ਕੋਮਾ 'ਚ ਚਲਿਆ ਜਾਂਦਾ। ਜਿਹੜੀ ਗੱਲ ਨੋਟ ਕਰਨ ਵਾਲੀ ਆ, ਜਿਹਦੇ ਕੋਮਾ 'ਚ ਜਾਣ ਕਰਕੇ ਉਹਦੀ ਹਾਰਟ ਰੇਟ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਅਤੇ ਬਰੀਥਿੰਗ ਰੇਟ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਜਿਹਦੇ ਕਰਕੇ ਕਈ ਵਾਰ ਲੋਕ ਜਿਉਂਦੇ ਨੂੰ ਹੀ ਸਾੜ ਦਿੰਦੇ ਨੇ ਇਹ ਸਮਝ ਕੇ ਕਿ ਇਹਦੀ ਹੈ ਜਿਹੜੀ ਉਹ ਡੈਥ ਹੋ ਚੁੱਕੀ ਆ। ਠੀਕ ਆ ਦੋਸਤੋ, ਇਸ ਕਰਕੇ ਇਹ ਸੱਪ ਦੀ ਵੀ ਜ਼ਿਆਦਾਤਰ ਧਿਆਨ ਰੱਖਣਾ। ਇਹਦੀ ਫੋਟੋ ਦੇਖ ਲਓ, ਜਿਹੜਾ ਕਾਲੇ ਰੰਗ ਦਾ, ਮਤਲਬ ਗੂੜਾ ਕਾਲਾ ਤੇ ਵਿੱਚ ਵਾਈਟ ਧਾਰੀਆਂ ਹੁੰਦੀਆਂ ਨੇ, ਇਹਦੀ ਫੋਟੋ ਵੀ ਆਪਾਂ ਲਾਤੀ। ਅਤੇ ਤੀਸਰਾ ਆਉਂਦਾ Russell viper. Russell viper snake ਕਿਹੜਾ? ਰਸਲ ਵਾਈਪਰ ਮੋਸਟਲੀ ਇਹ ਮਿਲਦਾ ਫੁੱਟ ਹਿੱਲ ਏਰੀਏ ਦੇ ਵਿੱਚ, ਪਰ ਪਿੱਛੇ ਜੇ ਦੋ ਤਿੰਨ ਕੁ ਸਾਲ ਦੀ ਗੱਲ ਆ, ਮੈਂ ਇਹ ਬਠਿੰਡੇ ਜੈਤੋ ਵੀ ਦੇਖਿਆ। ਇਹਦੇ ਉੱਤੇ ਇੱਕ ਪੈਟਰਨ ਜਿਹਾ ਬਣਿਆ ਹੁੰਦਾ, ਉਹ ਆ ਫੋਟੋ ਦੇ ਵਿੱਚ ਤੁਸੀਂ ਨੋਟ ਕਰ ਲਓ। ਇਹਦਾ ਜ਼ਹਿਰ ਹੁੰਦਾ ਹੀਮੋਟੌਕਸਿਨ। ਹੀਮੋਟੌਕਸਿਨ ਦੀਆਂ ਮੈਂ ਤੁਹਾਨੂੰ ਫੋਟੋਆਂ ਲਾ ਦਿੰਦਾ। ਭਾਵ ਕਿ ਇਹ ਮਾਸਪੇਸ਼ੀਆਂ ਨੂੰ ਖਰਾਬ ਕਰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜਲੇ ਤੋਂ ਬਾਅਦ ਛਾਲੇ ਨਹੀਂ ਹੋ ਜਾਂਦੇ, ਉਸ ਤਰ੍ਹਾਂ ਹੋ ਜਾਂਦੇ ਨੇ। ਇਹਦਾ ਪੇਨ ਵੀ ਕਾਫੀ ਹੁੰਦੀ ਆ। ਇਹ ਰਸਲ ਵਾਈਪਰ ਸਨੇਕ ਆ, ਇਹ ਵੀ ਜਾਨਲੇਵਾ। ਜਦੋਂ ਵੀ ਇਹ ਇਹ ਤੋਂ ਬਿਨਾਂ ਪੰਜਾਬ ਦੇ ਵਿੱਚ ਹੋਰ ਕੋਈ ਜ਼ਹਿਰੀਲਾ ਸੱਪ ਨਹੀਂ ਮਿਲਦਾ, ਇਹ ਤਿੰਨੇ ਮਿਲਦੇ ਨੇ। ਅਤੇ ਜਿਹੜਾ ਇਹ ਤਿੰਨੇ ਸੱਪ ਨੇ, ਇਹਨਾਂ ਦੇ ਕੱਟੇ ਤੋਂ ਬਾਅਦ ਤੁਸੀਂ ਤੁਰੰਤ, ਨਿਸ਼ਾਨ ਇਹਨਾਂ ਦਾ ਕੱਟਣ ਦਾ ਸੇਮ ਹੋਊਗਾ, ਕਿਉਂਕਿ ਜਿਹੜੇ ਪੁਆਇਜ਼ਨ ਦੇ ਦੰਦ ਨੇ ਉਹ ਦੋ ਹੀ ਹੁੰਦੇ ਆ ਸਨੇਕ ਦੇ। ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹਾ ਸਾਈਨ ਮਿਲਦਾ, ਜਾਂ ਮੰਨ ਕੇ ਚਲੋ ਦੋ ਚਾਰ ਘੰਟੇ ਬਾਅਦ ਬੁੱਲ੍ਹਾਂ 'ਤੇ ਝਰਨਾਹਟ ਹੁੰਦੀ ਹੈ, ਕਿਉਂਕਿ ਕਾਮਨ ਕਰੇਤ ਦਾ ਲੜੇ ਦਾ ਵੀ ਬਹੁਤਾ ਪਤਾ ਨਹੀਂ ਲੱਗਦਾ ਹੈਗਾ, ਮੱਛਰ ਜਿੰਨਾ ਹੀ ਦਰਦ ਹੁੰਦਾ। ਜੇ ਤੁਸੀਂ ਤੁਹਾਨੂੰ ਇਹੋ ਜਿਹੀ ਕੋਈ ਸਿੰਪਟਮ ਫੀਲ ਹੁੰਦੇ ਨੇ, ਮਤਲਬ ਵੀ ਬੁੱਲ੍ਹ ਸੁੱਕਦੇ ਨੇ ਅਚਾਨਕ, ਤੁਹਾਨੂੰ ਕੋਈ ਬਿਮਾਰੀ ਨਹੀਂ ਹੈਗੀ, ਗਲਾ ਸੁੱਕਦਾ ਅਤੇ ਪੇਟ ਦਰਦ ਹੋ ਰਿਹਾ, ਉਲਟੀ ਆ ਰਹੀ ਆ, ਹੌਲੀ ਹੌਲੀ ਤੁਸੀਂ ਨੀਮ ਬੇਹੋਸ਼ੀ ਦੀ ਹਾਲਤ 'ਚ ਜਾ ਰਹੇ ਹੋ, ਤਾਂ ਜਿਹੜਾ ਡਿਸਟ੍ਰਿਕਟ ਹੋਸਪਿਟਲ ਆ ਉੱਥੇ ਅਪਰੋਚ ਕਰੋ ਜੇ ਇਹ ਤਿੰਨਾਂ 'ਚੋਂ ਕੋਈ ਵੀ ਜ਼ਹਿਰੀਲਾ ਸੱਪ ਲੜਦਾ। ਜੇਕਰ ਦੂਜਾ ਲੜਦਾ, ਉਹਦੇ ਲਈ ਤੁਸੀਂ ਮੰਨ ਪਹਿਲਾਂ ਤਾਂ ਜੇ ਤੁਸੀਂ ਸੱਪ ਦੇਖ ਸਕਦੇ ਹੋ ਬਹੁਤ ਵਧੀਆ, ਅਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਚੰਗੀ ਤਰ੍ਹਾਂ ਧੋ ਕੇ, ਮਤਲਬ ਬੀਟਾਡੀਨ ਨਾਲ ਸਾਫ਼ ਕਰਕੇ, ਫਿਰ ਵੀ ਆਪਣੇ ਡਾਕਟਰ ਦੀ ਸਲਾਹ ਲੈ ਲਓ ਅਤੇ ਉਹਨਾਂ ਨਾਲ ਡਿਸਕਸ ਕਰ ਲਓ ਵੀ ਕੀ ਇਹ ਜ਼ਹਿਰ ਵਾਲਾ ਸੱਪ ਹੈਗਾ ਜਾਂ ਨਹੀਂ ਹੈਗਾ। ਅਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵਰਲਡ ਦੀ ਸਭ ਤੋਂ ਜਿਹੜਾ ਜ਼ਹਿਰੀਲਾ ਸੱਪ ਆ, ਉਹ ਹੈਗਾ ਇਨਲੈਂਡ ਟਾਈਪੈਨ। ਇਹ ਆਸਟ੍ਰੇਲੀਆ ਦਾ ਸੱਪ ਆ। ਇਹਦੀ ਇੱਕ ਬਾਈਟ ਦੇ ਵਿੱਚ ਸੌ ਬੰਦੇ ਨੂੰ ਮਾਰਨ ਦੀ ਜਿੰਨੀ ਪਾਵਰ ਹੁੰਦੀ ਆ। ਇੱਕ ਵਾਰੀ 'ਚ ਲੜਨ ਨਾਲ ਇਹ ਸੌ ਬੰਦੇ ਨੂੰ ਮਾਰ ਸਕਦਾ। ਅਤੇ ਇਹਦਾ ਜਦੋਂ ਤੱਕ ਐਂਟੀ ਵੈਨਮ ਨਹੀਂ ਬਣਿਆ ਸੀਗਾ, ਉਦੋਂ ਤੱਕ ਜਿਹਦੇ ਵੀ ਇਹ ਲੜ ਜਾਂਦਾ ਸੀ ਉਹਦੀ ਮੌਤ ਤੈਅ ਹੁੰਦੀ ਸੀ।
ਠੀਕ ਹੈ ਦੋਸਤੋ, ਇਹ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਕਿਉਂਕਿ ਕੱਲ੍ਹ ਮੇਰਾ ਵੀ ਵਾਹ ਪਿਆ ਸੱਪ ਨਾਲ ਅਤੇ ਆਮ ਸਾਰੇ ਕਿਸਾਨ ਭਰਾਵਾਂ ਦਾ ਵੀ ਪੈਂਦਾ, ਅਤੇ ਜੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਇਹ ਕਾਫੀ ਬੈਨੀਫੀਸ਼ੀਅਲ ਹੋਊਗੀ ਉਹਨਾਂ ਸੱਜਣਾਂ ਵਾਸਤੇ ਜਿਹੜੇ ਖੇਤਾਂ 'ਚ ਕੰਮ ਕਰਦੇ ਨੇ ਅਤੇ ਤੁਹਾਡੀ ਵੀ ਅਵੇਅਰਨੈਸ ਵਾਸਤੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ।